ਜੇਕਰ ਤੁਸੀਂ 2026 ਵਿੱਚ ਕੈਨੇਡਾ ਦੀ PR ਲੈਣ ਦੀ ਲਾਈਨ ਵਿੱਚ ਹੋ ਜਾਂ ਤਿਆਰੀ ਕਰ ਰਹੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਹੈ ਦੋਸਤੋ, ਬਹੁਤ ਮਹੱਤਵਪੂਰਨ ਹੈ। 2026 ਦੇ ਸ਼ੁਰੂਆਤ ਵਿੱਚ ਹੀ ਪਹਿਲੇ ਦੋ ਆਏ ਵੱਡੇ ਡਰਾ ਨੇ ਸਾਬਤ ਕਰ ਦਿੱਤਾ ਹੈ ਦੋਸਤੋ ਕਿ ਹੁਣ CRS ਘਟ ਰਹੇ ਹਨ ਤੇ ਘਟਦੇ ਹੀ ਜਾਣਗੇ। ਜੀ ਹਾਂ, ਅਜਿਹੇ ਹਾਲਾਤਾਂ ਵਿੱਚ ਤੁਹਾਡੀ ਰਣਨੀਤੀ ਕੀ ਹੋਣੀ ਚਾਹੀਦੀ ਹੈ? Work Permit ਇਸ਼ੂ ਹੈ ਤਾਂ ਇਸ ਚੋਂ ਕਿੱਦਾਂ ਨਿਕਲਣਾ ਹੈ? ਸਾਰੀ ਗੱਲਬਾਤ ਜਾਣਨ ਲਈ ਵੀਡੀਓ ਦੇ ਅੰਤ ਤੱਕ ਬਣੇ ਰਹੋ। ਸਤਿ ਸ਼੍ਰੀ ਅਕਾਲ, ਨਮਸਕਾਰ, ਕੇਮ ਛੋ, ਆਦਾਬ, ਮੌਜਾਂ ਮਾਣਦੇ ਰਹੋ, ਚੜ੍ਹਦੀਆਂ ਕਲਾ ਚ ਰਹੋ ਦੋਸਤੋ। Welcome to Bhupal Family, another video. ਦੋਸਤੋ, ਸਭ ਤੋਂ ਪਹਿਲਾਂ ਇਹ ਸਮਝੋ ਕਿ 2026 ਵਿੱਚ ਜਨਰਲ ਡਰਾ ਦੇ ਸਹਾਰੇ ਰਹਿਣਾ ਮੂਰਖਤਾ ਹੋਵੇਗੀ, ਕਿਉਂਕਿ 2025 ਦੀ ਤਰ੍ਹਾਂ 2026 ਵਿੱਚ ਵੀ ਜਨਰਲ ਦਾ ਕੋਈ ਵੀ ਡਰਾ ਨਹੀਂ ਆਉਣ ਵਾਲਾ। ਜਨਰਲ ਡਰਾ ਵਾਲਿਆਂ ਨੂੰ ਆਪਣੀ ਜਾਨ ਬਚਾਉਣ ਲਈ, ਯਾਨੀ PR sir ਕਰਨ ਲਈ ਜਿਹੜਾ ਫ੍ਰੈਂਚ ਲੈਂਗੁਏਜ ਦੇ ਵਿੱਚ ਜਾਣਾ ਪਊਗਾ ਦੋਸਤੋ। ਤਾਂ ਤੁਸੀਂ ਹੁਣੇ ਤੋਂ ਹੀ ਮਿਹਨਤ ਕਰਨੀ ਸ਼ੁਰੂ ਕਰ ਦਿਓ ਤੇ ਫ੍ਰੈਂਚ ਦੇ CLB score 7 ਲੈ ਕੇ ਦੋਸਤੋ ਤੁਸੀਂ ਫ੍ਰੈਂਚ ਕੈਟਾਗਰੀ ਵਿੱਚ ਆਓ, ਬਾਏ ਬਾਏ ਟਾਟਾ ਕਰੋ ਜਨਰਲ ਕੈਟਾਗਰੀ ਨੂੰ ਤੇ PR ਆਸਾਨੀ ਨਾਲ ਹਾਸਲ ਕਰੋ। ਇੰਨਾ ਸਮਾਂ ਬਰਬਾਦ ਹੋ ਗਿਆ, ਹੁਣ 2026 ਵਿੱਚ ਜਿੱਤ ਲੈਣੀ ਹੈ। ਤੇ ਦੋਸਤੋ, ਕਿਉਂਕਿ ਫ੍ਰੈਂਚ ਵਿੱਚ CLB score ਵੀ ਘੱਟ ਹੀ ਰਹਿੰਦਾ ਹੈ, ਇਸ ਕਰਕੇ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਜੀ। ਇਹੀ ਨਹੀਂ ਦੋਸਤੋ, 2026 ਦੇ ਵਿੱਚ CR cut off ਦੀ ਲਈ ਆਪਾਂ ਰਣਨੀਤੀ ਕੀ ਰੱਖਣੀ ਹੈ, ਕਿਉਂਕਿ CR cut off ਜਿਹੜਾ ਹੈਗਾ ਸਪੀਡੀ ਤਾਂ ਡਾਊਨ ਨਹੀਂ ਹੋਊਗਾ ਦੋਸਤੋ, ਇਹਦੀ ਸਪੀਡ ਤਾਂ ਸਲੋ ਹੀ ਰਹਿਣ ਵਾਲੀ ਹੈ। ਇਸੇ ਕਰਕੇ ਰਣਨੀਤੀ ਬਣਾਉਣ ਦੀ ਗੱਲਬਾਤ ਕਰ ਰਹੇ ਹਾਂ ਦੋਸਤੋ। ਜਿਸ ਤਰ੍ਹਾਂ ਮੈਂ ਕਿਹਾ ਕਿ ਜਨਰਲ ਕੈਟਾਗਰੀ ਦਾ ਜਿਸ ਤਰ੍ਹਾਂ ਹਸ਼ਰ 25 ਚ ਹੋਇਆ, 26 ਚ ਵੀ ਹੋਣ ਵਾਲਾ ਹੈ, ਉਸੇ ਤਰ੍ਹਾਂ ਹੀ ਦੋਸਤੋ 2025 ਵਿੱਚ ਜਿੰਨਾ ਕੈਟਾਗਰੀਆਂ ਨੂੰ IRCC ਨੇ ਤਰਜੀਹ ਦਿੱਤੀ ਸੀਗੀ, ਉਹਨਾਂ ਕੈਟਾਗਰੀਆਂ ਵਿੱਚੋਂ ਹੀ ਪਹਿਲੀਆਂ ਤਿੰਨ ਕੈਟਾਗਰੀਆਂ ਉਸੇ ਸਥਾਨ ਤੇ ਰਹਿਣਗੀਆਂ। ਚੌਥੇ ਤੇ ਪੰਜਵੇਂ ਸਥਾਨ ਤੇ ਥੋੜਾ ਬਹੁਤ ਬਦਲਾਅ ਹੋ ਸਕਦਾ ਹੈ ਤੇ ਕੁਝ ਨਵੀਆਂ ਕੈਟਾਗਰੀਆਂ ਵੀ ਸ਼ਾਮਲ ਹੋ ਸਕਦੀਆਂ ਤੇ ਪੁਰਾਣੀਆਂ ਚੋਂ ਕੁਝ ਕੁ ਜੌਬਸ ਜਿਹੜੀਆਂ ਹੈਗੀਆਂ ਉਹ ਸ਼ੰਟ ਹੋ ਸਕਦੀਆਂ ਦੋਸਤੋ, ਯਾਨੀ ਕਿ ਕੱਟ ਹੋ ਸਕਦੀਆਂ। ਲੇਕਿਨ ਇਹ ਸਾਰੀ ਪਿਕਚਰ ਜਿਹੜੀ ਹੈ ਮਾਰਚ ਮਹੀਨੇ ਤੱਕ ਹੀ ਕਲੀਅਰ ਹੋਊਗੀ, ਫਿਰ ਆਪਾਂ ਨੂੰ ਨਵਿਆਂ ਦਾ ਪਤਾ ਲੱਗ ਜੂਗਾ, ਪੁਰਾਣੇ ਕਿਹੜੇ ਜੌਬ ਖਤਮ ਹੁੰਦੇ ਆ ਪਤਾ ਲੱਗ ਜੂਗਾ। ਪਰ ਦੋਸਤੋ, ਫਿਲਹਾਲ ਪਹਿਲੀਆਂ ਤਿੰਨ ਕੈਟਾਗਰੀਆਂ ਕਿਹੜੀਆਂ ਸੀ 25 ਚ? ਨੰਬਰ 1 ਫ੍ਰੈਂਚ, ਨੰਬਰ 2 ਦੇ ਉੱਤੇ ਸੀ ਦੋਸਤੋ ਹੈਲਥ ਕੇਅਰ, 3 ਤੇ ਸੀ PNP। ਤੇ ਅੱਜ ਦੀਆਂ ਵੀ ਨੀਤੀਆਂ ਦੱਸੂਗਾ, ਇਸੇ ਤਰ੍ਹਾਂ ਹੀ ਹਨ ਦੋਸਤੋ। ਹੁਣ ਆਪਾਂ ਬਣਾਉਣੀ ਹੈ ਰਣਨੀਤੀ, ਘਟਦੇ ਹੋਏ CR score ਦਾ ਕਿਸ ਤਰ੍ਹਾਂ ਚੱਕਿਆ ਜਾ ਸਕਦਾ ਬੈਨੀਫਿਟ 2026 ਵਿੱਚ। ਦੋਸਤੋ, 2026 ਵਿੱਚ PR ਦੀ ਮੰਜ਼ਿਲ ਹਾਸਲ ਕਰਨ ਲਈ ਰਣਨੀਤੀ ਦੇ ਪੰਜ ਪ੍ਰਮੁੱਖ ਨੁਕਤੇ ਹੈ ਦੋਸਤੋ, ਜਿਨ੍ਹਾਂ ਵਿੱਚੋਂ ਨੰਬਰ 1 ਹੈ ਫ੍ਰੈਂਚ ਭਾਸ਼ਾ। ਜੀ ਹਾਂ, 2026 ਵਿੱਚ ਫ੍ਰੈਂਚ ਭਾਸ਼ਾ ਸਿੱਖਣਾ ਗੇਮ ਚੇਂਜਰ ਸਾਬਤ ਹੋਊਗੀ। ਜਿਸ ਤਰ੍ਹਾਂ ਮੈਂ ਜਨਰਲ ਵਾਲਿਆਂ ਨੂੰ ਕਿਹਾ, ਆਮ ਵੀ ਤੁਸੀਂ ਹੈ, ਦੂਸਰੇ ਵੀ ਹੈ ਜਿਹੜੇ ਕਿ ਹਾਲੇ ਤਿਆਰੀ ਕਰ ਰਹੇ ਹੈ, PR ਦੀ ਫਾਈਲ ਲਾਉਣੀ ਹੈ ਜਾਂ ਲਾ ਚੁੱਕੇ ਹੈ, ਪਰ CR score ਦੇ ਨਾਲ ਤੁਹਾਡੀ ਜਦੋਜਹਿਦ ਹੋ ਰਹੀ ਹੈ, ਤਾਂ ਦੋਸਤੋ, 2026 ਵਿੱਚ ਫ੍ਰੈਂਚ ਭਾਸ਼ਾ ਜਿਹੜੀ ਹੈਗੀ ਆ ਗੇਮ ਚੇਂਜਰ ਸਾਬਤ ਹੋਊਗੀ, ਇਹਦੇ ਵਿੱਚ PR ਆਸਾਨੀ ਨਾਲ ਲਈ ਜਾਊਗੀ। ਦੂਸਰਾ ਨੁਕਤਾ, ਜੀ ਹਾਂ, ਦੂਸਰਾ ਹੈ ਸਟੈਮ ਅਤੇ ਹੈਲਥ ਕੇਅਰ। ਜੀ ਹਾਂ ਦੋਸਤੋ, ਜੇਕਰ ਤੁਸੀਂ IT sector ਵਿੱਚ ਇੰਜੀਨੀਅਰ ਹੈ ਔਰ ਜਾਂ ਕਿਸੇ ਵੀ ਸੈਕਟਰ ਵਿੱਚ ਇੰਜੀਨੀਅਰਿੰਗ ਦੇ ਟਾਪ ਰੈਂਕ ਤੇ ਹੈ ਦੋਸਤੋ, ਉਸ ਤੋਂ ਇਲਾਵਾ ਮੈਡੀਕਲ ਲਾਈਨ ਵਿੱਚ ਹੈ ਦੋਸਤੋ, ਤਾਂ ਤੁਸੀਂ ਆਪਣੇ ਤਜਰਬੇ ਨੂੰ ਜਿਹੜਾ ਹੈਗਾ ਚੰਗੀ ਤਰ੍ਹਾਂ ਪੇਸ਼ ਕਰੋ। ਚੰਗੀ ਤਰ੍ਹਾਂ ਪੇਸ਼ ਕਰਕੇ PR ਦੀ ਜਿਹੜੀ ਆਪਣੀ ਫਾਈਲ ਨੂੰ ਮਜ਼ਬੂਤ ਕਰੋ ਤੇ 2026 ਵਿੱਚ ਸਟੈਮ, ਹੈਲਥ ਕੇਅਰ ਨੂੰ ਘੱਟ CR score ਦੇ ਨਾਲ PR ਮਿਲਣੀ ਹੈ ਦੋਸਤੋ। ਜੀ ਹਾਂ, ਜੇਕਰ ਤੀਸਰੇ ਨੁਕਤੇ ਦੀ ਗੱਲ ਕਰੀਏ ਦੋਸਤੋ, ਤੀਸਰਾ ਨੁਕਤਾ ਵੀ ਨੋਟ ਕਰ ਲਓ। ਜੀ ਹਾਂ, PNP। ਜੀ ਹਾਂ, ਬਿਲਕੁਲ ਦੋਸਤੋ, ਇਹ ਵੀ 2026 ਵਿੱਚ ਇੱਕ ਐਸਾ ਹਥਿਆਰ ਸਾਬਤ ਹੋਊਗੀ ਜੋ ਤੁਹਾਨੂੰ PR ਦੀ ਜੰਗ ਜਿਤਵਾਉਣ ਵਿੱਚ ਸਹਾਈ ਸਿੱਧ ਹੋਊਗੀ। ਦੋਸਤੋ, PNP ਵਿੱਚ CRS ਦੀ ਤਾਂ ਕੋਈ ਚਿੰਤਾ ਹੁੰਦੀ ਨਹੀਂ, ਪਰ ਇਸ ਵਾਰ ਇਸ ਦਾ ਕੋਟਾ ਵੀ 2025 ਨਾਲੋਂ ਦੁੱਗਣੇ ਦੇ ਕਰੀਬ ਹੋ ਗਿਆ ਦੋਸਤੋ। ਇਸ ਲਈ 2026 ਵਿੱਚ PR ਦੀ ਰਣਨੀਤੀ ਵਿੱਚ PNP ਵੱਡਾ ਟੂਲ ਸਾਬਤ ਹੋ ਸਕਦੀ ਹੈ। ਚੌਥੇ ਨੁਕਤੇ ਦੀ ਗੱਲ ਕਰੀਏ ਦੋਸਤੋ, ਤਾਂ ਉਹ ਹੈ ਟ੍ਰੇਡ ਸੈਕਟਰ। ਜੀ ਹਾਂ, ਪਲੰਬਰ ਹੋਇਆ, ਇਲੈਕਟ੍ਰੀਸ਼ੀਅਨ ਹੋਏ, ਕੰਸਟਰਕਸ਼ਨ ਵਰਕਰ ਹੋਏ ਦੋਸਤੋ, ਇਹਨਾਂ ਲਈ 2026 ਵਿੱਚ PR ਲੈਣ ਲਈ ਵਧੀਆ ਸਮਾਂ ਹੈਗਾ। ਇਹ ਵਧੀਆ ਸਮਾਂ ਸਾਬਤ ਹੋਣ ਵਾਲਾ ਹੈ। ਕੈਨੇਡਾ ਨੂੰ ਇਹਨਾਂ ਹੁਨਰਮੰਦਾਂ ਦੀ ਬਹੁਤ ਲੋੜ ਹੈ। ਇਸ ਵਿੱਚ ਦੋਸਤੋ CRS ਵੀ ਘੱਟ ਹੀ ਰਹਿੰਦਾ ਹੈ। ਘੱਟ CR score ਹੈ, ਫਿਰ ਵੀ PR ਦੀ ਮੰਜ਼ਿਲ ਸਰ ਕਰਨੀ ਹੈ 2026 ਵਿੱਚ ਕੈਨੇਡਾ ਵਿੱਚ, ਤਾਂ ਦੋਸਤੋ ਪੰਜਵਾਂ ਨੁਕਤਾ ਹੈਗਾ ਐਜੂਕੇਸ਼ਨ ਪਲੱਸ ਤਜਰਬਾ ਪਲੱਸ ਉਮਰ। ਜੀ ਹਾਂ ਦੋਸਤੋ, ਜੇਕਰ ਤੁਹਾਡੀ ਉਮਰ 30 ਪਲੱਸ ਹੋ ਰਹੀ ਹੈ ਤਾਂ ਦੇਰੀ ਨਾ ਕਰੋ, ਫਟਾਫਟ ਕਦਮ ਜਿਹੜੇ ਹੈਗੇ ਆ ਚੱਕੋ, ਆਪਣੀ ਪੜ੍ਹਾਈ ਪਲੱਸ ਤਜਰਬੇ ਦਾ ਮੁਲਾਂਕਣ ਕਰੋ। ਤੇ ਇਸ ਤੋਂ ਇਲਾਵਾ ਦੋਸਤੋ, ਲੈਂਗੁਏਜ ਪ੍ਰੋਫੀਸ਼ੀਐਂਸੀ ਲਈ ਆਈਲੈਟਸ ਹੋਇਆ, ਸੇਲਪਿਪ ਹੋਇਆ, ਯਾਨੀ CELPIP ਦਾ ਟੈਸਟ ਪਹਿਲਾਂ ਹੀ ਪਾਸ ਕਰਕੇ ਰਿਜ਼ਲਟ ਆਪਣੇ ਕੋਲ ਰੱਖ ਲਓ। ਇਹ ਪੰਜ ਐਸੇ ਨੁਕਤੇ ਆ ਦੋਸਤੋ ਕਿ 2026 ਵਿੱਚ ਤੁਹਾਨੂੰ ਘੱਟ CR score ਵਿੱਚ ਵੀ PR ਦੀ ਮੰਜ਼ਿਲ ਸਰ ਕਰਨ ਵਿੱਚ ਬਹੁਤ ਜ਼ਿਆਦਾ ਸਹਾਈ ਹੋਣਗੇ। ਔਰ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ, ਜੇਕਰ ਕੋਈ ਵਰਕ ਪਰਮਿਟ ਦੀ ਸਮੱਸਿਆ, ਵਰਕ ਪਰਮਿਟ ਦੀ ਇਸ਼ੂ ਹੈਗਾ, ਤਾਂ ਉਸ ਇਸ਼ੂ ਜਾਂ ਉਸ ਸਮੱਸਿਆ ਵਿੱਚੋਂ ਕਿਸ ਤਰ੍ਹਾਂ ਨਿਕਲਣਾ ਹੈ। ਦੋਸਤੋ, ਜੇਕਰ ਤੁਹਾਡਾ ਓਪਨ ਵਰਕ ਪਰਮਿਟ ਜਿਹੜਾ ਖਤਮ ਹੋ ਰਿਹਾ ਤਾਂ PR file ਲੱਗੀ ਹੋਈ ਹੈ, ਤਾਂ ਸਭ ਤੋਂ ਪਹਿਲਾਂ ਜਿਹੜਾ ਬ੍ਰਿਜਿੰਗ ਓਪਨ ਵਰਕ ਪਰਮਿਟ ਵੱਲ ਜਾਓ। ਬ੍ਰਿਜਿੰਗ ਓਪਨ ਵਰਕ ਪਰਮਿਟ ਜਿਹੜਾ ਹੈਗਾ, ਇਹ ਬੜਾ ਹੀ ਸਹਾਈ ਹੋਊਗਾ ਤੁਹਾਨੂੰ। ਨਾ ਕੇਵਲ ਤੁਸੀਂ ਕੈਨੇਡਾ ਵਿੱਚ ਕੰਮ ਕਰ ਸਕੋਗੇ ਦੋਸਤੋ। ਇਸ ਤੋਂ ਪਹਿਲਾਂ ਦੋਸਤੋ, ਮੈਂ ਜਿਹੜਾ ਦੱਸਾਂ ਤੁਹਾਨੂੰ ਕਿ ਜਦੋਂ ਤੁਹਾਡਾ ਵਰਕ ਪਰਮਿਟ ਖਤਮ ਹੋਣ ਵਾਲਾ ਹੋਵੇ ਤਾਂ ਨਵੀਂ ਆਪਣੀ ਫਾਈਲ ਐਪਲੀਕੇਸ਼ਨ ਜ਼ਰੂਰ ਲਾ ਦਿਓ। ਉਹ ਚਾਹੇ ਤੁਸੀਂ ਫਰਦਰ ਐਜੂਕੇਸ਼ਨ ਲਈ ਲਾਉਣੀ ਹੈ ਜਾਂ ਫਰਦਰ ਕਿਸੇ ਵਰਕ ਪਰਮਿਟ ਲਈ, ਤਾਂ ਤੁਰੰਤ ਲਾ ਦਿਓ ਉਹ ਪਹਿਲਾਂ ਪਹਿਲਾਂ ਹੀ, ਕਿਉਂਕਿ ਤੁਹਾਨੂੰ ਇਸ ਦਾ ਰਿਜ਼ਲਟ ਆਉਣ ਤੱਕ ਕੰਮ ਕਰਨ ਦਾ ਮੌਕਾ ਮਿਲਦਾ ਹੀ ਮਿਲਦਾ, ਕੈਨੇਡਾ 'ਚ ਰਹਿਣ ਦਾ ਮੌਕਾ ਤਾਂ ਮਿਲਣਾ ਹੀ ਮਿਲਣਾ। ਉਸ ਤੋਂ ਇਲਾਵਾ ਦੋਸਤੋ, ਤੁਸੀਂ LMIA base work permit ਨੂੰ ਵੀ ਅਪਲਾਈ ਕਰੋ। ਤੁਹਾਨੂੰ ਜੇਕਰ ਕੋਈ EMPLOYER ਅੱਛਾ ਮਿਲਦਾ ਤਾਂ ਉਹਦੀ ਮਦਦ ਲਓ ਦੋਸਤੋ, ਖਰੀਦਣੀ ਨਹੀਂ LMIA ਬਿਲਕੁਲ ਵੀ। EMPLOYER ਉਹ ਚੁਣੋ ਜਿਸ ਨੂੰ ਤੁਹਾਡੀ ਜ਼ਰੂਰਤ ਹੈ, EMPLOYER ਉਹ ਚੁਣੋ ਜਿਸ ਨੂੰ ਤੁਹਾਡੇ ਐਕਸਪੀਰੀਅੰਸ, ਤੁਹਾਡੇ ਵਰਕ ਦੀ ਜ਼ਰੂਰਤ ਹੈ। ਜੀ ਹਾਂ। ਉਸ ਤੋਂ ਇਲਾਵਾ ਦੋਸਤੋ, ਉਹਨਾਂ ਸੂਬਿਆਂ ਦਾ ਵੀ ਸਹਾਰਾ ਲਓ ਜੋ ਵਰਕ ਪਰਮਿਟ ਵਧਾਉਣ ਲਈ ਲੈਟਰ ਜਾਰੀ ਕਰਦੇ ਆ। ਇਹਨਾਂ ਸੂਬਿਆਂ ਦੇ ਵਿੱਚ ਜਾ ਕੇ ਵੀ ਤੁਸੀਂ ਇਹਨਾਂ ਦੀ ਗਵਰਨਮੈਂਟ ਦੇ ਸਹਾਰੇ ਆਪਣੇ ਪੁਰਾਣੇ ਵਰਕ ਪਰਮਿਟ ਨੂੰ ਐਕਸਟੈਂਡ ਕਰਵਾ ਸਕਦੇ ਆ। ਜੀ ਹਾਂ ਦੋਸਤੋ, ਨਹੀਂ ਤਾਂ ਫਿਰ ਦੋਸਤੋ ਫ੍ਰੈਂਚ ਵਿੱਚ 5 CLB ਲੈ ਲਓ, 7 ਨਹੀਂ ਵੀ ਲਏ ਜਾਂਦੇ, 5 ਲੈਣੇ ਕੋਈ ਔਖੇ ਨਹੀਂ, ਤਾਂ ਤੁਹਾਨੂੰ ਆਸਾਨੀ ਨਾਲ ਵਰਕ ਪਰਮਿਟ ਹਾਸਲ ਹੋ ਜਾਊਗਾ। ਯਾਦ ਰੱਖੋ ਮਿੱਤਰੋ ਕਿ 2026 ਵਿੱਚ PR ਸਿਰਫ ਉਸ ਦੀ ਹੀ ਹੋਊਗੀ ਜਿਸ ਕੋਲ ਸਹੀ ਸਕਿੱਲ ਹੈ ਤੇ ਸਹੀ ਜਾਣਕਾਰੀ ਹੋਵੇਗੀ। ਸਹੀ ਜਾਣਕਾਰੀ ਲਈ ਤੇ ਅਪਡੇਟ ਰਹਿਣ ਲਈ ਦੋਸਤੋ, ਇਸ ਚੈਨਲ ਨਾਲ ਜੁੜੇ ਰਹੋ। ਜੇਕਰ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਰਕੇ ਦੱਬ ਲਓ ਆਈ ਬੈਲ ਆਈਕਨ ਦਾ ਬਟਨ। ਇਹੋ ਜਿਹੀਆਂ ਇਨਫੋਰਮੇਟਿਵ ਵੀਡੀਓ ਤੁਹਾਡੇ ਲਈ ਸਹਾਰਾ ਬਣਨਗੀਆਂ ਦੋਸਤੋ। ਤੇ ਹੁਣ ਕਰਦੇ ਹਾਂ ਆਪਾਂ ਗੱਲਬਾਤ ਮਾਤਾ ਪਿਤਾ ਦੀਆਂ PR ਦੀਆਂ 2026 ਵਿੱਚ ਨਵੀਆਂ ਐਪਲੀਕੇਸ਼ਨਾਂ ਤੇ ਕੀ ਕਹਿੰਦਾ ਹੈ ਕੈਨੇਡਾ ਦਾ ਇਮੀਗ੍ਰੇਸ਼ਨ ਲਾ। ਦੋਸਤੋ, ਮੈਂ ਵੱਡੇ ਵੱਡੇ ਟੀਵੀ ਚੈਨਲ ਆ ਜਿਹੜੇ ਕਿ ਜੋ ਪਰ YouTube ਵਾਲਾ ਹੀ ਆ, ਲੇਕਿਨ ਵੱਡੇ ਇਸ ਕਰਕੇ ਕਹਿ ਰਹੇ ਆ ਕਿ ਉਹਨਾਂ ਦੇ ਸਬਸਕ੍ਰਾਈਬਰ ਲੱਖਾਂ ਵਿੱਚ ਹੈ। ਇਹ ਭਲੇ ਮਾਨਸ ਵੀ ਕਹਿ ਰਹੇ ਆ ਕਿ ਕੈਨੇਡਾ ਨੇ 2026 ਵਿੱਚ ਪੇਰੈਂਟਸ ਦੀਆਂ, ਗ੍ਰੈਂਡ ਪੇਰੈਂਟਸ ਦੀਆਂ ਜਿਹੜੀਆਂ ਨਵੀਆਂ ਐਪਲੀਕੇਸ਼ਨਾਂ ਲੈਣੀਆਂ ਬੰਦ ਕਰ ਦਿੱਤੀਆਂ। ਦੋਸਤੋ, ਇਹਨਾਂ ਭਲੇ ਮਾਨਸਾਂ ਨੂੰ ਸਵਾਲ ਕਰੋ ਕਿ PGP ਯਾਨੀ ਪੇਰੈਂਟਸ ਗ੍ਰੈਂਡ ਪੇਰੈਂਟਸ ਪ੍ਰੋਗਰਾਮ ਦੇ ਵਿੱਚ 2020 ਤੇ 2021 ਤੋਂ ਬਾਅਦ ਨਵੀਆਂ ਅਰਜ਼ੀਆਂ ਕਦੋਂ ਲਈਆਂ ਗਈਆਂ? 22 ਚ ਲਈਆਂ ਥੋੜ੍ਹਾ ਬਹੁਤ, 23 ਚ ਲਈਆਂ ਨਹੀਂ, 24 ਚ ਲਈਆਂ ਨਹੀਂ, 25 ਚ ਲਈਆਂ ਨਹੀਂ। ਦੋਸਤੋ, 2025 ਦੇ ਵਿੱਚ ਵੀ ਜਿਹੜੀਆਂ ਇਹਨਾਂ ਨੇ ਪੁਰਾਣੀਆਂ ਐਪਲੀਕੇਸ਼ਨਾਂ ਸੀ, ਉਹਨਾਂ ਨੂੰ ਹੀ ਪੇਰੈਂਟਸ ਗ੍ਰੈਂਡ ਪੇਰੈਂਟਸ ਨੂੰ ਸੱਦਾ ਪੱਤਰ ਭੇਜਿਆ ਸੀ PR ਲਈ, ਨਾ ਕਿ ਨਵੀਆਂ ਕੋਈ ਅਰਜ਼ੀਆਂ ਮੰਗੀਆਂ। ਦੋਸਤੋ, ਬੇਵਕੂਫ ਹੈ ਉਹ ਜਿਹੜੇ ਕਹਿ ਰਹੇ ਆ ਕਿ ਨਵੀਆਂ ਅਰਜ਼ੀਆਂ 2026 ਵਿੱਚ ਲੈਣੀਆਂ ਬੰਦ ਕਰਤੀਆਂ। ਦੋਸਤੋ, ਤਾਂ 22 ਦੀਆਂ ਹੀ ਬੰਦ ਹੈ। ਹਾਂ, ਉਹਨਾਂ ਨੇ ਇਹ ਐਲਾਨ ਕੀਤਾ ਕਿ ਜਿਹੜੀਆਂ ਅਸੀਂ 2025 ਵਿੱਚ ਅਪਡੇਟ ਵਾਲੀਆਂ ਅਰਜ਼ੀਆਂ ਮੰਗੀਆਂ ਸੀਗੀਆਂ, ਉਹਨਾਂ ਦੀ PR ਦੇ 2026 ਦੇ ਵਿੱਚ ਅਸੀਂ ਨਿਪਟਾਰਾ ਕਰਾਂਗੇ।
ਪਰ ਦੋਸਤੋ, ਨਾਲ ਹੀ ਉਹਨਾਂ ਨੇ ਕਿਹਾ ਸੀਗਾ ਕਿ ਜਿਹੜੀਆਂ 25 ਚ ਜਿਸ ਤਰ੍ਹਾਂ ਅਸੀਂ ਕੋਟੇ ਦੀਆਂ ਮੰਗ ਰਹੇ ਸੀਗੇ ਪੁਰਾਣੀਆਂ ਐਪਲੀਕੇਸ਼ਨਾਂ, ਹਲੇ 26 ਵਿੱਚ ਉਹ ਨਹੀਂ ਕਰਾਂਗੇ। ਇਸ ਦਾ ਮਤਲਬ ਇਹ ਹੋਇਆ ਦੋਸਤੋ ਕਿ ਪੁਰਾਣੀਆਂ ਹੀ ਐਪਲੀਕੇਸ਼ਨਾਂ ਦਾ ਹਜੇ ਨਿਪਟਾਰਾ ਹੋ ਰਿਹਾ। 2022 ਤੋਂ ਬਾਅਦ 25 ਚ ਵੀ, 26 ਚ ਵੀ ਉਹੀ ਨਿਪਟਾਰਾ ਹੋਊਗਾ। ਹੁਣ ਦੇਖਣ ਵਾਲੀ ਗੱਲ ਇਹ ਹੈ ਦੋਸਤੋ ਕਿ 2026 ਵਿੱਚ ਜਿਹੜਾ ਪੁਰਾਣੀਆਂ ਐਪਲੀਕੇਸ਼ਨਾਂ ਦਾ ਨਿਪਟਾਰਾ ਕਿੰਨੀ ਤੇਜ਼ੀ ਨਾਲ ਕਰਦਾ IRCC ਜਾਂ ਕਿੰਨਾ ਸਲੋ ਸਪੀਡ ਨਾਲ ਕਰਦਾ। ਜੇਕਰ ਦੋਸਤੋ ਤੇਜ਼ੀ ਨਾਲ ਨਿਪਟਾਰਾ ਹੋ ਜਾਂਦਾ ਤਾਂ 2026 ਵਿੱਚ ਨਵੀਆਂ ਐਪਲੀਕੇਸ਼ਨਾਂ ਲੈਣ ਦੀ ਹੋਪ ਜਾਗ ਜਾਂਦੀ ਹੈ। ਜੀ ਹਾਂ ਦੋਸਤੋ, ਇਸੇ ਕਰਕੇ ਕਹਿ ਰਹੇ ਹਾਂ ਕਿ 2026 ਵਿੱਚ PGP programme ਆ ਜਿਹੜਾ, ਪੇਰੈਂਟਸ ਗ੍ਰੈਂਡ ਪੇਰੈਂਟਸ ਦੀਆਂ ਨਵੀਆਂ ਐਪਲੀਕੇਸ਼ਨਾਂ ਲੈਣ ਦੀ ਸੰਭਾਵਨਾ ਹੈਗੀ ਹੈ, ਜੇਕਰ ਪੁਰਾਣੀਆਂ ਐਪਲੀਕੇਸ਼ਨਾਂ ਦਾ ਨਿਪਟਾਰਾ ਸਮੇਂ ਸਿਰ ਹੋ ਜਾਂਦਾ। ਔਰ ਉਮੀਦ ਹੈ ਨਵੀਆਂ ਐਪਲੀਕੇਸ਼ਨਾਂ ਲਈਆਂ ਜਾਣ। ਹੋਪ ਸੋ ਯਾਰ, ਪੋਜ਼ਿਟਿਵ ਹੋਪ ਰੱਖੋ। ਕਹੀ ਜਾਂਦੇ ਹੋ ਜਿਹੜੇ ਵੀ ਕਹਿੰਦੇ ਆ, ਪਰ ਤੁਹਾਡੇ ਮਾਤਾ ਪਿਤਾ ਆਉਣਗੇ। ਪਰ ਦੋਸਤੋ, ਓਨੀ ਦੇਰ ਤੁਸੀਂ ਜਿਹੜਾ ਹੈਗਾ ਆਪਣੇ ਮਾਤਾ ਪਿਤਾ ਨੂੰ ਸੁਪਰ ਵੀਜ਼ੇ ਤੇ ਸੱਦੋ। ਇਹ ਤਾਂ ਆਪਸ਼ਨ ਹੈਗਾ ਹੀ ਆ ਨਾ ਤੁਹਾਡੇ ਕੋਲ। ਜੀ ਹਾਂ। ਅੱਛਾ ਦੋਸਤੋ, ਦੱਸੋ ਅੱਜ ਦੀਆਂ ਜਾਣਕਾਰੀਆਂ ਕਿਸ ਤਰ੍ਹਾਂ ਲੱਗੀਆਂ? ਕਮੈਂਟ ਬਾਕਸ ਵਿੱਚ ਜਾ ਕੇ ਕਮੈਂਟ ਵੀ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਹਾਈਪ ਦਾ ਬਟਨ ਵੀ ਦੱਬਿਓ। ਹੁਣ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਨਮਸਕਾਰ, ਕੇਮ ਛੋ, ਆਦਾਬ, ਮੌਜਾਂ ਮਾਣਦੇ ਰਹੋ, ਚੜ੍ਹਦੀਆਂ ਕਲਾ 'ਚ ਰਹੋ ਦੋਸਤੋ। ਅਗਲੀ ਵੀਡੀਓ ਦਾ ਕਰੋ ਇੰਤਜ਼ਾਰ। ਸਤਿ ਸ਼੍ਰੀ ਅਕਾਲ, ਨਮਸਕਾਰ।